ਸਸਰੀਕਾਲ ਦੋਸਤੋ ਰਾਤ ਨਾ ਜਿਹੜੀ ਵੀਡੀਓ ਵਾਇਰਲ ਹੋਈ ਸੀ ਬਈ ਅੰਡੇ ਚੋਰੀ ਹੋ ਗਏ ਹਨਾ ਉਹ ਬਾਈ ਆਇਆ ਤੇ ਉਹਦੇ ਨਾਲ ਬਾਈ ਨਾਲ ਗੱਲਬਾਤ ਕਰਾਂਗੇ ਬਈ ਕੀ ਗੱਲਬਾਤ ਹੋਈ ਸੀਗੀ ਹਨਾ ਬਈ ਗੱਡੀ ਭਜਾ ਕੇ ਲੈ ਗਏ ਕਾਫੀ ਉਹ ਵੀਡੀਓ ਵਾਇਰਲ ਹੋਈ ਆ ਤੇ ਕੀ ਗੱਲਬਾਤ ਹੈ ਆਪਾਂ ਖੜੇ ਆ ਭਲਾਈਆਂ ਨੇ ਬਰਾਡ ਪੋਲਟਰੀ ਫਾਰਮ ਤੇ ਤੇ ਆ ਆ ਸੀਗਾ ਰਾਤ ਕਰਿੰਦਾ ਬਈ ਆਹਾ ਸੀ ਬਈ ਕੀ ਹਾਲ ਆ ਬਾਈ ਠੀਕ ਹੈ ਭਾਈ ਵਧੀਆ ਵਧੀਆ ਭਾਈ ਨਾਮ ਤੇ ਪਿੰਡ ਦੱਸ ਦਿਓ ਜੀ ਪਿੰਡ ਸਾਹ ਚੰਦਾ ਇਨਾਮ ਕੁਲਦੀਪ ਸਿੰਘ ਜੀ ਰਾਤ ਭਾਈ ਉਹ ਕੀ ਘਟਨਾ ਹੋਈ ਸੀ ਕਿ ਕੀ ਚੱਕਰ ਬਣ ਗਿਆ ਸੀ ਅਸੀਂ ਨਾ ਇਥੋਂ ਆਂਡੇ ਲੈ ਕੇ ਗਏ ਸੀਗੇ ਛੇਟ ਰਿਆਂ ਤੇ ਆਪਣੇ ਸਕੈਨਰ ਤੇ ਪਹਿਲੇ ਸਕੈਨਰ ਤੇ ਪੇਮੈਂਟ ਹੋਈ ਨਹੀਂ ਸੀ ਜਿਹੜਾ ਮੇਰੇ ਨਾਲ ਮੁੰਡਾ ਸੀ ਉਹ ਕਹਿੰਦਾ ਆਪਣੀ ਪੇਮੈਂਟ ਹੋ ਗਈ ਠੀਕ ਹੈ ਚਲੋ ਜੀ ਅਸੀਂ ਮੁੜ ਕੇ ਉਹ ਮੰਨ ਲਓ ਇਥੋਂ ਤੁਰ ਗਏ ਜਾਵਣੇ ਤੇ ਉਹਦੇ ਬਾਅਦ ਅੱਧੇ ਘੰਟੇ ਬਾਅਦ 25 ਮਿੰਟਾ ਬਾਅਦ ਉਹ ਪੇਮੈਂਟ 2100 ਰੁਪਿਆ ਸਾਡੇ ਕੋਲੇ ਵਾਪਸ ਹੀ ਆ ਗਈ ਜੋ ਸਾਡੇ ਕੋਲੇ ਪੇਮੈਂਟ ਵਾਪਸ ਆ ਗਈ ਉਹਦੋਂ ਅਸੀਂ ਮੁੜ ਆਏ ਅਸੀਂ ਆ ਕੇ ਵੀ ਪਏ ਹਾਂ ਤਾਂ ਉਹਨਾਂ ਹੀ ਦੇਖ ਕੇ ਆਈ 2100 ਰੁਪਿਆ ਜਦੋਂ ਅਸੀਂ ਵਾਪਸ ਆਏ ਫਾਰਮ ਬੰਦ ਸੀਗਾ ਤੇ ਬਾਈ ਦਾ ਨੰਬਰ ਵੀ ਸਾਡੇ ਕੋਲੇ ਹੈ ਨਹੀਂ ਸੀਗਾ ਤੇ ਬਾਅਦ ਵਿੱਚ ਅਸੀਂ ਬੋਰਡ ਤੋਂ ਨੰਬਰ ਪੜਿਆ ਨੰਬਰ ਪੜ ਕੇ ਬਾਈ ਨੂੰ ਫੋਨ ਲਾਇਆ ਤੇ ਬਾਈ ਜੀ ਕਹਿੰਦੇ ਹੁਣ ਤਾਂ ਤੁਹਾਡੀ ਵੀਡੀਓ ਵਾਇਰਲ ਹੋ ਗਈ ਤੁਸੀਂ ਵੀਡੀਓ ਦੇਖ ਕੇ ਆਏ ਹਾਂ ਅਸੀਂ ਹੈਗਾ ਨਹੀਂ ਜੀ ਅਸੀਂ ਵੀਡੀਓ ਦੇਖ ਕੇ ਨਹੀਂ ਆਏ ਅਸੀਂ ਤਾਂ ਮੰਨ ਲਓ ਵੀ ਸਾਡੇ ਕੋਲ ਪੈਸੇ ਵਾਪਸ ਆ ਗਏ ਨਾ ਇਸ ਤਰ੍ਹਾਂ ਕਿਥੋਂ ਬਾਈ ਕਿਥੋਂ ਆਏ ਸੀ ਕਾਲੀ ਜੀ ਸੀਗੇ ਤੁਸੀਂ ਨਹੀਂ ਆਪ ਕੋ ਬੰਦਾ ਨਾ ਪੁੱਛਦਾ ਹੁੰਦਾ ਜੀ ਸ캔 ਕਰਕੇ ਵੀ ਪੈਸੇ ਆ ਗਏ ਕਿਹਨੇ ਹਾਂ ਜੀ ਹਾਂ ਜੀ ਪਿੰਡੋਂ ਹੀ ਆਏ ਸੀਗੇ ਠੀਕ ਹੈ ਕਿਹੜੇ ਇ ਤੇ ਰਾਤ ਕੀ ਗੱਲਬਾਤ ਹੋਈ ਸੀ ਬਾਈ ਨਾਲ ਹੋ ਗਈ ਸੀ ਬਾਈ ਨਾਲ ਰਾਤ ਗੱਲ ਹੋਈ ਸੀ ਬਾਈ ਕਹਿੰਦਾ ਵੀ ਹੁਣ ਤਾਂ ਵੀਡੀਓ ਵਾਇਰਲ ਹੋ ਗਈ ਤੁਸੀਂ ਵੀਡੀਓ ਵੇਖ ਕੇ ਆਏ ਅਸੀਂ ਆਪਾਂ ਸੁਭਾਹ ਗੱਲ ਕਰਾਂਗੇ ਕਹਿੰਦਾ ਤੇ ਫਿਰ ਅਸੀਂ ਅਗੇ ਵੀ ਆਪਣੇ ਭਲਾਈਆਂ ਦੇ ਪੰਚ ਸਾਹਿਬ ਨਾਲ ਬਚਨ ਸਿੰਘ ਸੰਧੂ ਅਕਾਲੀ ਦਲ ਦੇ ਬਲੋਗਰ ਭਾਂਸੀ ਉਹਨਾਂ ਨਾਲ ਗੱਲ ਕਰਾਉਂਦੇ ਆ ਬਾਈ ਕਹਿੰਦਾ ਗੱਲ ਕਰਾ ਦਿਓ ਕੋਈ ਗੱਲ ਨਹੀਂ ਮੈਂ ਵੀਡੀਓ ਡਿਲੀਟ ਮਾਰ ਦੂੰਗਾ ਤੇ ਅਸੀਂ ਉਹਨਾਂ ਨੂੰ ਫੋਨ ਲਾਇਆ ਉਹ ਸੁੱਤੇ ਪਏ ਸੀ ਕਰਦੇ ਨੇ ਫੋਨ ਚੱਕਿਆ ਉਹ ਕਹਿੰਦਾ ਵੀ ਸੁੱਤੇ ਪਏ ਕਾਫੀ ਨਹੀਂ ਰਹਾ ਹੋ ਗਿਆ ਸੀ ਹਾਂ ਜੀ ਹਾਂ ਜੀ ਕਾਫੀ ਨੇਰਾ ਹੋ ਗਿਆ ਸੀ ਤੇ ਵੀ ਉਹ ਕਹਿੰਦਾ ਸੁਭਾਹ ਆ ਜਾਓ ਫਿਰ ਅਸੀਂ ਸੁਭਾ ਤਾਰਕ ਉਸ ਕਰਕੇ ਬਾਅਦ ਚ ਹੋ ਗਏ ਇਹ ਬਈ ਕਿਤੇ ਨਾ ਕਿਤੇ ਤੁਹਾਡੀ ਜਲਦਬਾਜੀ ਚ ਗਲਤੀ ਤਾਂ ਹੈਗੀ ਹੈ ਨਾ ਜਲਦਬਾਜੀ ਚ ਹੋ ਗਿਆ ਜੀ ਉਹ ਕਹਿੰਦਾ ਵੀ ਆਪਣੀ ਪੇਮੈਂਟ ਪੈ ਗਈ ਤੇ ਉਹਦੇ ਬਾਅਦ ਅਸੀਂ ਤੁਰ ਗਏ ਇਹ ਕਿਉਂਕਿ ਨਾ ਬਾਈ ਦੇ ਪਹਿਲਾਂ ਵੀ ਮੁਰਗੀ ਤੇ ਟ੍ਰੇ ਇਥੋਂ ਹੋਈਆਂ ਇਹਨੇ ਅੱਕੀ ਨਹੀਂ ਕੈਮਰਾ ਲਵਾਇਆ ਲੋਕ ਮੰਨਦੇ ਨਹੀਂ ਸੀ ਕਹਿੰਦੇ ਯਾਰ ਤੂੰ ਉਹੀ ਗੱਪ ਮਾਰ ਦਿੰਦਾ ਹਾਂ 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 ਜੀ ਬਾਕੀ ਸਾਡੇ ਨਾਲ ਵੀ ਹੋਈ ਆਈ ਆਪਣੇ ਕੋਲ ਵੀ ਬਲੇਲਰ ਦਾ ਫਰਮ ਫਾਰਮ ਆ ਹੀ ਲਹਿਰੇ ਵੇਗੇ ਸਾਡੇ ਨਾਲ 4-5 ਜਰੀ ਹੋਈ ਆਈ ਅਗਲਾ ਮੁਰਗਾ ਲੈ ਕੇ ਤੇ ਬਾਅਦ ਚ ਪੈਸੇ ਦੇ ਦਿੰਦੇ ਨਹੀਂ ਭੱਜ ਜਾਂਦਾ ਜੀ ਤਾਂ ਕਿ ਸਾਰੇ ਕਹਿੰਦੇ ਗੱਡੀ ਵਾਲੇ ਬੰਦੇ ਆ ਨਾ ਸਾਰਾ ਦੇਖਣ ਚ ਚੱਲ ਹੋਵੇ ਕੋਈ ਚਿੱਟੇ ਵਾਲਾ ਜਾਂ ਨਸ਼ੇੜੀ ਬੰਦਾ ਹੈਗਾ ਉਹ ਲੁੱਟ ਮਾਰ ਕਰਦਾ ਉਹ ਹੁੰਦਾ ਨਾ ਹਾਂਜੀ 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 ਤੇ ਹੁਣ ਬਈ ਬਾਈ ਨਾਰਾਜ਼ਨਾਮਾ ਸਾਰੀ ਗੱਲਬਾਤ ਕਲੀਅਰ ਹੋ ਗਈ ਸ ਨੇੜ ਨੇੜ ਦੀ ਹਾਂਜੀ ਹਾਂਜੀ ਠੀਕ ਹੈ ਜੀ ਤੇ ਬਾਕੀ ਹੁਣ ਪੈਸੇ ਦੇਤੇ ਇਹਨੂੰ ਬਾਈ ਹਾਂਜੀ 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 ਠੀਕ ਹੈ ਲੈ ਬਈ ਦੋਸਤੋ ਹੁਣ ਬਾਈਆਂ ਨੇ ਦੇਤੇ ਪੈਸੇ ਸਾਰਾ ਹਨਾ ਗੱਲ ਨਿਬੜ ਗਈ ਤੇ ਜਿਹੜੇ ਭਰਾ ਕੋਈ ਗਲਤ ਕਮੈਂਟ ਕਰ ਜਾਂਦੇ ਸੀ ਕਈ ਵਾਰੀ ਜਲਦਬਾਜੀ ਦੇ ਵਿੱਚ ਜਾਂ ਕਈ ਵਾਰੀ ਦਿਮਾਗ ਹੀ ਬੰਦੇ ਦਾ ਹੋਰ ਬਿਰਤੀ ਲੱਗੀ ਹੁੰਦੀ ਆ ਹਨਾ ਕਿਤੇ ਬੰਦੇ ਦੇ ਜਾਂ ਕਬੀਲਦਾਰੀ ਕੰਮਾਂ 'ਚ ਵੀ ਹੁੰਦਾ ਉਹ ਵੀ ਬੰਦਾ ਭੁੱਲ ਜਾਂਦਾ ਕਈ ਵਾਰੀ ਤੇ ਬਾਈਆਂ ਨੇ ਬਾਕੀ ਬੰਦੇ ਵਧੀਆ ਲਿਆ ਕੇ ਆਪ ਦੀ ਸਿਆਣਫੁ ਦਿਖਾਈ ਹਨਾ ਤੇ ਧੰਨਵਾਦ ਬਾਈ ਤੁਹਾਡਾ ਵੀ ਧੰਨਵਾਦ ਜੀ ਠੀਕ ਕੀ ਆਲਾ ਬਾਈ ਗਰਪਾਲ ਬਹੁਤ ਵਧੀਆ ਬਾਈ ਬਾਈ ਜੀ ਉਦੋਂ ਪਹਿਲਾਂ ਤੁਸੀਂ ਵੀਡੀਓ ਪਾਈ ਸੀ ਬਈ 2000 ਰੁਪਿਆ ਦੇ ਕੇ ਤੇ ਮੁਰਗਾ 70 80 ਕਿਲੋ ਵੜਾ ਕੇ ਰੱਖ ਗਏ ਬੰਦਾ ਹਨਾ ਤੇ 25 30000 ਦਾ ਨੁਕਸਾਨ ਹੋ ਗਿਆ ਤੁਹਾਡਾ ਹੋਇਆ ਸੀ ਬਈ ਤੇ ਲੋਕ ਉਹ ਕਮੈਂਟ ਕਰਦੀ ਕਹਿੰਦੇ ਯਾਰ ਤੂੰ ਆ ਆਪਦੀ ਪ੍ਰੋਮੋਸ਼ਨ ਕਰਨ ਮਾਰਾ ਚਾਰ ਵੇਚਣ ਮਾਰਾ ਜਾਂ ਕਿਵੇਂ ਵੀ ਕਰ ਲੈ ਹਨਾ ਤੂੰ ਬਈ ਫੇਕ ਬਣਾਈ ਜਨਾ हां ਤੇ ਰਾਤ ਜੇ ਕੈਮਰਾ ਨਾ ਹੁੰਦਾ ਤੇ ਬਾਈਆਂ ਤੱਕ ਵੀ ਇਹਨਾਂ ਨੇ ਭੁੱਲ ਜਾਣਾ ਸੀਗਾ ਨਾ ਵੀਡੀਓ ਨਾ ਜਾਨੀ ਸੀ ਪਤਾ ਕੀ ਚੈੱਕ ਕਰਾ ਬਈ ਪਹਿਲਾਂ ਸਾਡੇ ਤੋਂ ਮੁਰਗੀਆਂ ਰਖਾ ਕੇ ਇੱਕ ਕਾਰ ਵਾਲੇ ਨੇ ਅਸੀਂ ਭਜਾ ਕੇ ਲੈ ਗਏ ਉਦੋਂ ਵੀ ਕੈਮਰੇ ਹਣੇ ਥਾਡੇ ਨੇ ਇਹ ਦੂ ਬਾਅਦ ਦੀ ਗੱਲ ਠੀਕ ਹੈ ਤੇ ਆ ਹੁਣ ਦਾ ਇਹ ਦੋ ਦਿਨ ਚਾਰ ਦਿਨ ਪਹਿਲਾਂ ਵੀ ਦੋ ਟਰਿਆ ਰਖਾ ਕੇ ਅਗਲੇ ਦਿਨ ਗੇਰ ਮਾਰਿਆ ਗਾਂ ਲੰਘ ਗਿਆ ਠੀਕ ਹੈ ਅਗਲਾ ਵੇਖ ਲੈਂਦਾ ਬੰਦਾ ਹਨਾ ਬੰਦਾ ਦੇਖਣਾ ਬੱਕਰਾ ਬੰਦਾ ਯਾਰ ਵੀ ਇਹ ਕੀ ਕਰ ਦੂਗਾ ਆਪਣੇ ਵਾਲਾ ਤੇਜ਼ ਚੋਸਤ ਵੀ ਨਹੀਂ ਹਨਾ ਹਾਂ ਤੇ ਇਹ ਚੋਸਤ ਵੀ ਨਹੀਂ ਵਾਲਾ ਯਾਰ ਬਈ ਆਪਣੇ ਕੋਲ ਬੰਦਾ ਠੀਕ ਇਹ ਬਸ ਆਹੀ ਕਾਰਨ ਆ ਬਈ ਪਰ ਲੋਕਾਂ ਨੂੰ ਆਪ ਹੀ ਚਾਹੀਦਾ ਬਈ ਯਾਰ ਇਹ ਤਾਂ ਘਟਿਆ ਹੁਣ ਬਾਈ ਨਾਲ ਇਹਦੇ ਨਾਲ ਬਈ ਨਵੇੜਾ ਹੋ ਗਿਆ ਇਹਨਾਂ ਨੇੜਾ ਹੋ ਗਿਆ ਬਈ ਆਪ ਜਿਹੜੇ ਬੰਦੇ ਨੇ ਗਲਤੀ ਮੰਨ ਲਈ ਬਈ ਯਾਰ ਇਸ ਤੋਂ ਵੱਡੀ ਕੀ ਗੱਲ ਹਨ ਚੱਲ ਕੇ ਆ ਗਿਆ ਜਦੋਂ ਠੀਕ ਬਾਕੀ ਬਾਈ ਵੀ ਸਰਦਾ ਵਰਦਾ ਹੈ ਚੱਲ ਕੋਈ ਚਿੱਟੇ ਜੁੱਟੇ ਵਾਲਾ ਆਪਾਂ ਮੰਨ ਲਈਏ ਹਨਾ ਹਾਂ ਹਾਂ ਤੇ ਬਈ ਕਿਤੇ ਤੁਸੀਂ ਰਿਪੋਰਟ ਵੀ ਦਿੱਤੀ ਸੀਗੀ ਇਹਦੀ ਪੁਲਿਸ ਨੂੰ ਤਲਾਸ਼ ਦਿੱਤੀ ਬਈ 112 ਤੇ ਆਪਾਂ ਰਾਤ ਫੋਨ ਲਾਤਾ ਸੀਗਾ ਉਹਨਾਂ ਨੇ ਇੱਥੇ ਕਿਲੀ ਚੁੰਕੀ ਲੱਗਦੀ ਐ ਇਸੇ ਹੱਦ ਤੇ ਇਧਰ ਹੀ ਪਏ ਜਾਂਦੀ ਆ ਉਹਨਾਂ ਨੇ ਇੱਥੇ ਦਰਖਾਸਤ ਜਮ੍ਹਾਂ ਕਰਵਾ ਅਰਜੀ ਲਿਖਤੀ ਸੀ ਆਪਾਂ ਸਾਡੀ ਉਹ ਵਾਪਸ ਲੈ ਲਾਂਗੇ ਬਈ ਆਪਾਂ ਹਾਂ ਠੀਕ ਆ ਹੁਣ ਸਾਰਾ ਰੋਲ ਨਿਬੜ ਗਿਆ ਸੋਡਾ ਹਾਂ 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 ਤੇ ਬਾਕੀ ਬਾਈ ਅ ਅਗਲਾ ਵੇਖ ਲੈਂਦਾ ਹਨਾ ਦੇਸੀ ਆ ਕੰਮ ਆ ਤੇ ਕੈਮਰੇ ਕੋਮਰੇ ਸਾਰਾ ਬਾਈ ਨੇ ਲੱਗਿਆ ਇਹਦਾ ਕੈਮਰੇ ਦੇ ਬਈ ਬਹੁਤ ਫਾਇਦੇ ਵੀ ਆ ਹਨਾ ਇਹ ਤੇ ਲੇਬਰ ਤੇ ਵੀ ਧਿਆਨ ਰਹਿੰਦਾ ਸਾਰਾ ਕੁਝ ਹੀ ਆ ਬਾਈ ਵਧੀਆ ਬਾਈ ਕੋਈ ਮਾੜੀ ਹਰਕਤਕਾਰ ਦਾ ਕੋਈ ਤੁਰਿਆ ਜਾਂਦਾ ਹਨਾ ਸਾਰਾ ਕੁਝ ਪਤਾ ਲੱਗ ਜਾਂਦਾ ਸੱਤ ਨੂੰ ਠੀਕ ਆ ਤੇ ਇਹ ਫਾਰਮ ਕਿਹੜੀ ਰੋਡ ਤੇ ਬਈ ਆਪਣੀ ਇਹ ਮੁਕਸਰ ਤੋਂ ਬਠਿੰਡਾ ਰੋਡ ਤੇ ਆ ਬਈ ਚੰਦ ਮੈਰਿਜ ਪੈਲਸ ਤੋਂ ਅਗਲੇ ਪਾਸੇ ਮੁਕ ਬਠਿੰਡੇ ਵਾਲੇ ਪਾਸੇ ਆ ਬੰਦਾ ਸੀਗਾ ਆ ਬੰਦਾ ਸੀਗਾ ਬ ਰਾਜੂ ਦੱਸ ساری ਗੱਲ ਕੀ ਗੱਲ ਗੱਲ ਹੋਈ ਹੈ ਰਾਤ ਕੀ ਹੋਇਆ ਕਿਵੇਂ ਹੋਇਆ ਕੀ ਗੱਗ ਘਟਨਾ ਵਾਪਰੀ ਰਾਤ ਨੂੰ ਸਰਦਾਰ ਨੇ ਆਇਆ ਇੱਕ ਬਾਈ ਦੋਸਤੋ ਦੱਸ ਦਗੇ ਬਾਈ ਦਾ ਇਹਦਾ ਫਾਰਮ ਨਹੀਂ ਕਹੀ ਕਹਿੰਦੇ ਜੀ ਵੀ ਗਰੀਬ ਬੰਦੇ ਦਾ ਬਾਈ ਸਰਦਾਰ ਦਾ ਵਰਦਾ ਕੀ ਕਹਿੰਦੇ ਇਹ ਪੈਸੇ ਵੀ ਪਾ ਦਿੰਦੇ ਆ ਬਾਈ ਦਾ ਜਿੰਨਾ ਨੁਕਸਾਨ ਹੋਇਆ ਬਾਈ ਵੀ ਕਰੋ ਸਰਦਾਰ ਦਾ ਵਰਦਾ ਵਧ ਗਿਆ ਹਨ ਤੇ ਕੀ ਹੋਇਆ ਸੀ ਆ ਰਾਤ ਬਾਈ ਰਾਤ ਨੂੰ ਮੈਂ ਆਂਡਾ ਦਿਆ ਛੇਟ ਰੇ ਬੋਲਦਾ ਸਕੈਨਰ ਲੈ ਕੇ ਆਉਂ ਬੋਲਦਾ ਇਸ ਮੈਂ ਨਹੀਂ ਆਉਂਦਾ ਦੂਸਰਾ ਤਾਂ ਫਰਾਰ ਹੋ ਗਿਆ ਠੀਕ ਹੈ ਫਿਰ ਆਪਣੇ ਆਪਣੇ ਮਾਲਕ ਨੂੰ ਪਤਾ ਹਾਂ ਮਾਲਕ ਨੂੰ ਪਤਾ ਹੈ ਰਾਤ ਨੂੰ ਚਲੋ ਠੀਕ ਹੈ ਦੋਸਤੋ ਬਈ ਰੌਲਾ ਨਿਬੜਿਆ ਚੰਗਾ ਹਨਾ ਬਾਈ ਵੀ ਗਲਤੀ ਮੰਨ ਕੇ ਸਾਰੇ ਆ ਬੰਦੇ ਸਾਰੇ ਪੈਂਡ ਦੀ ਮੋਤਵਾਰ ਸਾਰੇ ਆਈ ਸੀ ਤੇ ਬਾਕੀ ਤੁਸੀਂ ਸਾਰੇ ਆਪ ਦੇ ਸੁਝਾਅ ਦੇ ਦਿਓ ਜੀ ਲੋਡਿੰਗ ਮੈਨੇਜਮੈਂਟ ਕਰੀਦਾ ਨਾ ਉਹ ਬਣਾਉਣਾ ਕੀ ਕਹਿਣਾ ਕੀ ਹੈ ਬਾਈ ਵੀ ਇਹਨਾਂ ਨੇ ਆਏ ਨਿਬੜ ਗਿਆ ਬਾਈ ਆਪ ਹੀ ਬੋਲਦੇ ਨਾ ਬਾਈ ਆਪ ਹੀ ਬੋਲਦੇ